Ilti Lana T V channel ਵੇਖ ਰਹੇ ਕਿਸਾਨ ਵੀਰਾਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਖੜੇ ਹਾਂ ਪੰਧੇਰ ਬੱਕਰੀਆਂ ਦੀ ਮੰਡੀ ਦੇ ਵਿੱਚ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੱਡੇ ਵੱਡੇ ਬੱਕਰੇ, ਤੇ ਦੇਖ ਸਕਦੇ ਹੋ ਕਿਸਾਨ ਵੀਰੋ ਤੁਸੀਂ ਪੰਧੇਰ bakra mandi ਦੇ ਵਿੱਚ ਕਿਸ ਤਰ੍ਹਾਂ ਦੇ ਬੱਕਰੇ ਆ ਜਿਹੜੇ ਉਹ ਵਿਕਣ ਦੇ ਲਈ ਆਉਂਦੇ ਨੇ ਤੇ ਕਿਸਾਨ ਭਰਾ ਖਰੀਦਣ ਦੇ ਲਈ ਆਉਂਦੇ ਨੇ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਤਸਵੀਰਾਂ ਦੇ ਰਾਹੀਂ। ਆਓ ਕਿਸਾਨ ਭਰਾਵੋ, ਕਿਸਾਨ ਭਰਾਵੋ ਆਪਣੇ ਪਾਸ ਵੀਰ ਜੀ ਖੜੇ ਨੇ ਆਪਣਾ ਜਾਨਵਰ ਲੈ ਕੇ। ਬੜਾ ਸੋਹਣਾ ਜਾਨਵਰ, ਅੱਛੀ ਕੁਆਲਿਟੀ ਦਾ ਇਹ ਜਾਨਵਰ ਆ। ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਆ ਤੁਹਾਡਾ?
ਤਾਰਾ ਚੰਦ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਭਿੱਖੀ ਤੋਂ ਜੀ।
ਅੱਛਾ ਜੀ, ਤੇ ਤੁਸੀਂ ਵੇਚਣ ਦੇ ਲਈ ਕੀ ਲੈ ਕੇ ਆਏ ਹੋ?
ਨਹੀਂ, ਵੇਚਣ ਵਾਸਤੇ ਨਹੀਂ, ਵੈਸੇ ਸ਼ੋਅ ਵਾਸਤੇ ਲੈ ਕੇ ਆਏ ਜੀ।
ਅੱਛਾ ਜੀ, ਕਿੰਨੇ ਜਾਨਵਰ ਲੈ ਕੇ ਆਏ ਹੋ?
ਚਾਰ ਜਾਨਵਰ ਲੈ ਕੇ ਆਏ ਜੀ।
ਅੱਛਾ ਜੀ, ਕਿਸ ਕਿਸ ਤਰ੍ਹਾਂ ਦੇ ਜਾਨਵਰ ਨੇ ਤੁਹਾਡੇ ਪਾਸ?
ਵਾਈਟ ਕਲਰ ਦੇ ਜ਼ਿਆਦਾ ਨੇ ਮੇਰੇ ਕੋਲ।
ਅੱਛਾ ਜੀ, ਕਿੰਨੇ ਜਾਨਵਰ ਨੇ ਟੋਟਲ ਫਾਰਮ ਦੇ ਵਿੱਚ?
ਸੱਤਰ ਅੱਸੀ ਜਾਨਵਰ ਨੇ ਆਪਣੇ।
ਕਿੰਨੇ ਕੁ ਸਮੇਂ ਤੋਂ ਕੰਮ ਕਰਦੇ ਹੋ ਬੱਕਰਿਆਂ ਦਾ?
ਪੱਚੀ ਸਾਲ ਦੇ ਕਰੀਬਨ ਹੋ ਗਏ।
ਪੱਚੀ ਸਾਲ ਦੇ ਕਰੀਬ।
ਹਾਂਜੀ, ਬਿਲਕੁਲ ਜੀ।
ਪਹਿਲਾਂ ਪੁਰਖੇ ਕਰਦੇ ਰਹੇ ਨੇ? ਅੱਛਾ, ਜਾਨਵਰ ਦਿਖਾਓਗੇ ਆਪਣਾ ਬੱਕਰਾ ਜਿਹੜਾ ਆਪਾਂ ਬ- ਦੇਖਣ ਦੇ ਵਿੱਚ ਬੜਾ ਸੋਹਣਾ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂ ਜੀ, ਬਹੁਤ ਸੋਹਣਾ ਜਾਨਵਰ ਹੈ ਜੀ, ਵਾਈਟ ਕਲਰ ਦਾ, ਗੁਲਾਬੀ ਚਮੜੀ ਦਾ ਜੀ ਇਹ, ਤੇ ਦੇਖਣ 'ਚ ਸੋਹਣਾ ਜੀ ਬਹੁਤ।
ਇੱਧਰ ਆ ਜਾਓ, ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ। ਕਿੰਨੇ ਦੰਦ ਹੋ ਗਿਆ ਇਹ?
ਇਹ ਛੇ ਦੰਦ ਹੋ ਗਿਆ ਜੀ।
ਛੇ ਦੰਦ ਹੋ ਗਿਆ।
ਹਾਂਜੀ।
ਤੇ ਕਿੰਨੀ ਕੁ ਹਾਈਟ ਕਰ ਜੂਗਾ ਇਹ ਅ- ਅਖੀਰ?
ਨਹੀਂ, ਬਸ ਹਾਈਟ ਤਾਂ ਇੰਨੀ ਹੋਣੀ ਹੈ ਵੈਸੇ ਇਹਦੀ। ਹਾਂ, ਚਾਲੀ ਇੰਚ, ਚਾਲੀ ਇੰਚ ਦੇ ਲਗਭਗ ਹੈ ਜੀ।
ਅੱਛਾ, ਕਿੰਨੀ ਹੋ ਸਕਦੀ ਹੈਗੀ ਇਹਨਾਂ ਦੀ?
ਹਾਂ ਹਾਂਜੀ।
ਚਾਲੀ ਇੰਚ ਦੇ। weight ਕਿੰਨਾ ਹੋਊਗਾ?
ਕਹੋ ਕਹੋ, ਜੇ ਐਂ ਐਂ ਲਾਉਂਦੇ ਆ ਤਾਂ ਘੱਟੋ ਘੱਟ ਅੱਸੀ ਨੱਬੇ ਕਿਲੋ ਹੈ ਜੀ, ਕੁਆਂਟਲ ਦੇ ਕਰੀਬ ਦੇ weight ਹੈ ਜੀ ਇਹਦਾ।
ਅੱਛਾ ਅੱਛਾ, ਤੇ ਇਹਦੇ ਜਾਨਵਰ ਕਿਸ ਤਰ੍ਹਾਂ ਦੇ ਆਉਂਦੇ ਹੈਗੇ ਜਦੋਂ ਕਾਲੀ ਬੱਕਰੀ ਤੋਂ ਕ੍ਰਾਸ ਕਰਾਉਂਦੇ ਹੋ?
ਹਾਂਜੀ ਹਾਂ। ਆਹ ਵਾਈਟ ਆ ਆ ਕਾਲੀ ਬੱਕਰੀ ਦਾ ਮੇਮਣਾ ਜੀ।
ਅੱਛਾ,
ਇਹ ਕਾਲੀ ਦਾ, ਉਹ ਲਾਲ ਬੱਕਰੀ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਰਿਜ਼ਲਟ ਕਿਸ ਤਰ੍ਹਾਂ ਦਾ ਆ ਰਿਹਾ ਫਿਰ ਇਹਦਾ?
ਰਿਜ਼ਲਟ ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ।
ਫੀਸ ਕਿੰਨੀ ਲੈਂਦੇ ਹੋ ਇਹਦੀ ਭਰਾਈ ਦੀ ਫਿਰ?
ਤਿੰਨ ਹਜ਼ਾਰ ਰੁਪਇਆ ਜੀ।
ਤਿੰਨ ਹਜ਼ਾਰ ਰੁਪਈਆ।
ਹਾਂਜੀ।
ਤੇ ਕਿੰਨੇ ਆਪਣੇ ਪਾਸ ਬੱਕਰੇ ਨੇ ਚਿੱਟੇ ਰੰਗ ਦੇ?
ਚਿੱਟੇ ਰੰਗ ਦੇ ਆਪਣੇ ਲਵੇ ਦੋ ਹੋਰ ਨੇ ਇਸ ਨਾਲ ਦੇ ਜੀ।
ਅੱਛਾ ਜੀ, ਇਹਨੂੰ ਕਿਹੜੀ ਨਸਲ ਦੇ ਵਿੱਚ ਬੋਲਦੇ ਹੋ ਫਿਰ?
ਹਾਂਜੀ ਹਾਂ। ਗੁਲਾਬੀ ਚਮੜੀ ਹੈ ਜੀ ਇਹ।
ਗੁਲਾਬੀ ਚਮੜੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ।
ਬਿਲਕੁਲ ਜੀ।
ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ, ਕੀ ਨਾਮ ਹੈ?
ਵੀਰ ਜੀ, ਮੇਰਾ ਨਾਮ ਦਿਲਪ੍ਰੀਤ ਸਿੰਘ ਕਾਲਾ ਬਰਾੜ ਆ, ਪਿੰਡ ਭਾਗਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਦੇ ਰਹਿਣ ਵਾਲਾ ਮੈਂ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬੱਕਰੀਆਂ ਤੁਸੀਂ ਆਪਣੇ ਘਰ ਦੇ ਵਿੱਚ ਕਿੰਨੇ ਕੁ ਨਗ ਨੇਗੇ?
ਬਾਈ ਜੀ, ਆਪਾਂ ਦਸ ਤੋਂ ਪੰਦਰਾਂ ਕੁ ਦੇ ਲਗਭਗ ਨਗ ਰੱਖਦੇ ਹਾਂ ਅਤੇ ਚੰਗੇ ਵਧੀਆ ਟੋਪ ਕੁਆਲਿਟੀ ਦੇ ਰੱਖਦੇ ਹਾਂ।
ਅੱਛਾ ਜੀ, ਠੀਕ ਹੈ ਜੀ। ਕਿਹੜੇ ਕਿਹੜੀ ਨਸਲ ਦੇ?
ਆਪਣੇ ਕੋਲੇ ਬੀਟਲ ਅਤੇ ਬਰਬਰੀ ਹੈ ਬਾਈ ਜੀ।
ਠੀਕ ਹੈ ਜੀ, ਨਗ ਦਿਖਾਓਗੇ ਕਿਹੜੇ ਕਿਹੜੇ ਨੇਗੇ?
ਹਾਂਜੀ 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 ਬਾਈ ਜੀ, ਆਹ ਖੜੀਆਂ ਜੀ ਬੀਟਲ ਬਾਹਰ ਅਤੇ ਬਰਬਰੀ ਆ ਜਿਹੜੇ ਉਹ ਵਿੱਚ ਆ ਜੀ ਗੱਡੀ ਦੇ।
ਠੀਕ ਹੈ ਜੀ।
ਹਾਂਜੀ,
ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਵੀਰ ਜੀ ਆਪਣੇ ਜਾਨਵਰ ਆ ਜਿਹੜੇ ਉਹ ਲੈ ਕੇ ਆਏ ਨੇ, ਬੜੇ ਸੋਹਣੇ ਅਤੇ ਉੱਚ ਕੁਆਲਿਟੀ ਦੇ ਜਾਨਵਰ ਆ ਜਿਹੜੇ ਇਹਨਾਂ ਕੋਲ ਨੇ। ਤੇ ਇੱਧਰ ਗੱਡੀ ਦੇ ਵਿੱਚ ਵੀ ਕਿਸਾਨ ਵੀਰੋ ਤੁਹਾਨੂੰ ਦਿਖਾਉਂਦੇ ਆ, ਕੈਮਰਾਮੈਨ ਤਰਸੇਮ ਸਿੰਘ ਧੂਰੀ ਦਿਖਾਉਂਦੇ ਨੇਗੇ ਕਿ ਬਰਬਰੀ ਕਿਸਮ ਦੇ ਵੀ ਜਾਨਵਰ ਨੇ ਵੀਰ ਜੀ ਲੈ ਕੇ ਆਏ ਨੇ, ਤੇ ਇਹਨਾਂ ਦੇ ਜਾਨਵਰਾਂ ਨੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ। ਤੇ ਵੀਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪੰਧੇਰਾਂ ਦੀ ਮੰਡੀ ਤੇ ਪਹੁੰਚਣ ਦੇ ਲਈ।
ਧੰਨਵਾਦ ਭਰਾ ਜੀ ਤੁਹਾਡਾ ਵੀ, ਅਤੇ ਇੱਕ ਵਿਸ਼ੇਸ਼ ਧੰਨਵਾਦ ਮੈਂ ਕਰਨਾ ਚਾਹੂੰਗਾ ਮੇਰੇ ਭਰਾ ਡਾਕਟਰ ਗੁਰਪ੍ਰੀਤ ਸਿੰਘ ਧਾਲੀਵਾਲ ਦਾ ਜੀ।
ਜੀ।
ਉਹ ਭਰਾ ਤਾਂ ਮੈਨੂੰ ਨਹੀਂ ਜਾਣਦਾ ਗਾ, ਇੱਥੇ ਸਾਡੀ ਹੁਣ ਮੁਲਾਕਾਤ ਵੀ ਹੋਈ ਆ ਤੇ ਅੱਧੀ ਰਾਤ ਨੂੰ ਵੀ ਫੋਨ ਕਰੀਏ ਬਾਈ ਨੂੰ ਤੇ ਫਿਰ ਵੀ ਸਾਡੀ ਮਤਲਬ ਵੀ ਕਾਲ ਰਿਸੀਵ ਕਰਦੇ ਆ। ਜੇ ਉਹਨਾਂ ਤੋਂ ਨਾ ਚੱਕੀ ਜਾਵੇ, ਜਦੋਂ ਦੇਖਣ ਬੈਕ ਕਾਲ ਵੀ ਕਰ ਲੈਂਦੇ ਆ, ਬਾਈ ਜੀ ਕਿੱਥੋਂ ਬੋਲਦੇ ਹੋ, ਕੀ ਬੋਲਦੇ ਹੋ। ਉਹਨਾਂ ਨੂੰ ਜੇ ਮੰਨ ਲਓ ਭਾਗਸਰ ਕਰਕੇ ਫੋਨ ਕਰਦੇ ਆ ਵੀ ਭਾਗਸਰੋਂ ਬੋਲਦੇ ਆ ਅਸੀਂ, ਬਾਈ ਫੇਸ ਨਹੀਂ ਜਾਣਦੇਗੇ, ਅਸੀਂ ਹੁਣ ਪਛਾਣਿਆ ਸੀਗਾ। ਬਾਈ ਨਾਲ ਹੁਣ ਗੱਲਬਾਤ ਕਰਾਂਗੇ, ਮਿਲਾਂਗੇ ਉਹਨਾਂ ਨੂੰ।
ਠੀਕ ਹੈ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਭਰਾ ਜੀ ਬਹੁਤ ਬਹੁਤ। ਪਹਿਲੀ ਵਾਰ ਜਿਹੜਾ ਨੰਬਰ ਲਿਆ ਸੀ ਉਹ ਤੁਹਾਡੇ ਚੈਨਲ ਤੋਂ ਵੇਖ ਕੇ ਲਿਆ ਸੀਗਾ।
ਜੀ ਜੀ, ਸ਼ੁਕਰੀਆ ਵੀਰ ਜੀ।
ਤੇ ਬਹੁਤ ਬਹੁਤ ਧੰਨਵਾਦ ਭਰਾ ਜੀ ਤੁਹਾਡਾ।
ਇਧਰਲੇ ਪਾਸੇ ਵੀਰ ਜੀ ਆਪਣੇ ਜਾਨਵਰ ਆ ਜਿਹੜੇ ਉਹ ਲੈ ਕੇ ਪਹੁੰਚੇ ਹੋਏ ਨੇ, ਵੀਰ ਜੀ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਗਿਆਨ ਚੰਦ ਹੈ ਜੀ ਆਪਣਾ ਨਾਮ।
ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਪਿੰਡ ਹੈਗਾ ਜੀ ਬੁਰਜ ਮਾਨਸਾ,
ਅੱਛਾ ਜੀ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਬਠਿੰਡੇ ਜ਼ਿਲ੍ਹੇ 'ਚ ਜੀ।
ਤੇ ਕਿੰਨੇ ਕੁ ਸਮੇਂ ਤੋਂ ਜਾਨਵਰਾਂ ਦਾ ਕੰਮ ਕਰਦੇ ਹੋ?
ਅਸੀਂ ਜੀ ਤਿੰਨ ਸਾਲਾਂ ਤੋਂ ਕਰ ਰਹੇ ਹਾਂ ਇਹ ਕੰਮ।
ਅੱਛਾ ਜੀ, ਕਿਸ ਕਿਸ ਤਰ੍ਹਾਂ ਦੇ ਜਾਨਵਰ ਆਪਦੇ ਪਾਸ ਰੱਖਦੇ ਹੋ ਫਿਰ ਜੀ?
ਹਾਂਜੀ। ਬਸ ਆਪਣਾ ਘਰੋਂ ਬੱਕਰੀਆਂ ਰੱਖੀਆਂ ਹੋਈਆਂ ਦਸ ਕੁ ਜੀ, ਦੋ ਬਰੀਡਰ ਆਪਣੇ ਕੋਲੇ, ਇੱਕ ਆਹ ਬਲੈਕ ਅਤੇ ਇਹ ਬੱਚਾ ਹੀ ਹੈ ਜੀ, ਇੱਕ ਲਾਲ ਡੱਬਾ ਬੱਕਰਾ ਆਪਣੇ ਕੋਲੇ ਬਹੁਤ ਸੋਹਣਾ।
ਜੀ। ਅੱਛਾ ਜੀ, ਉਹ ਘਰ ਹੈ ਜੀ?
ਹਾਂਜੀ, ਉਹ ਘਰ ਹੈ।
ਅੱਛਾ, ਵੇਚਣ ਦੇ ਲਈ ਕੀ ਲਿਆ ਅੱਜ ਫਿਰ?
ਵੇਚਣ ਦੇ ਲਈ ਤਾਂ ਕੁਛ ਨਹੀਂ ਲਿਆ ਜੀ ਅਸੀਂ, ਦਿਖਾਉਣ ਦੇ ਲਈ ਲਿਆਏ ਹਾਂ ਬਸ।
ਅੱਛਾ, ਇਹ ਦਿਖਾਉਣ ਦੇ ਲਈ ਲਿਆ ਮੁਕਾਬਲਿਆਂ ਦੇ ਵਿੱਚ?
ਹਾਂਜੀ, ਮੁਕਾਬਲੇ 'ਚ।
ਅੱਛਾ, ਇਸ ਜਾਨਵਰ ਬਾਰੇ ਕੀ ਕਹਿਣਾ ਚਾਹੋਗੇ? ਕੀ ਡਿਟੇਲ ਹੈ ਫਿਰ ਇਹਦੀ, ਕਿੰਨੇ ਦੰਦ ਹੈ, ਕਿੰਨਾ weight ਹੈ?
ਇਹਦਾ weight ਹੋਊ ਤਕਰੀਬਨ ਸੱਠ ਪੈਂਹਠ ਕਿੱਲੋ ਅਤੇ ਇਹ ਦੋ ਦੰਦ ਹੁਣੇ ਉਹ ਚੱਕੇ ਨੇ, ਸਟਾਰਟਿੰਗ ਹੀ ਆ ਜੇ, ਮੰਨ ਲਓ ਮਹੀਨਾ ਕੀ ਹੋਇਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਵੀਰ ਜੀ, ਸ਼ੁਕਰੀਆ।
ਹਾਂਜੀ, thank you sir.
ਹਾਂ, ਦੋ ਦੋ ਦੰਦ, ਹਾਈਟ ਹੂਟ ਤਾਂ ਬਹੁਤ ਕਰੂਗਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਭੋਲਾ ਖਾਨ।
ਕਿਹੜੇ ਪਿੰਡ ਤੋਂ ਆਏ ਹੋ?
ਵੱਡੇ ਵੀਰੋਗੇ।
ਕਿੰਨੇ ਜਾਨਵਰ ਰੱਖਦੇ ਹੋ ਘਰੇ?
ਘਰੇ ਤਾਂ ਜੀ ਆਹੀ ਰਹਿ ਗਿਆ ਵੇਚ ਤੇ ਬੱਕਰੇ।
ਅੱਛਾ ਜੀ, ਤੇ ਵੇਚਣ ਦੇ ਲਈ ਲਿਆਂਦਾ?
ਹੂੰ। ਹਾਂ, ਵੇਚਣ ਵਾਸਤੇ।
ਕਿੰਨੀ ਕੀਮਤ ਮੰਗਦੇ ਹੋ?
ਇਹਦਾ ਜੀ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ।
ਹੂੰ।
ਤੇ ਬਰੀਡਰ ਹੈ, ਖੱਸੀ ਤਾਂ ਨਹੀਂਗਾ?
ਹਾਂ ਜੀ। ਨਾ।
ਅੱਛਾ, ਤੇ ਕਿੰਨੀ ਇਹਦੀ ਹਾਈਟ ਹੋ ਗਈ?
ਹਾਈਟ ਇਹਦੀ ਛਿਆਲੀ ਇੰਚ ਹੈ।
ਦੰਦ ਕਿੰਨੇ?
ਦੋ।
ਦੋ ਦੰਦ। ਤੋਰ ਕੇ ਦਿਖਾਇਓ ਮਾੜਾ ਜਿਹਾ। ਵਜਨ ਕਿੰਨਾ ਗਾ?
ਵਜਨ ਇਹਦਾ ਪੈਂਹਠ।
ਅੱਛਾ, ਦਿਖਾਇਓ ਮਾੜਾ ਤੋਰ ਕੇ। ਕਿਸਾਨ ਵੀਰੋ, ਸਾਡੇ ਪਾਸੇ ਵੀਰ ਪਹੁੰਚੇ ਨੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਅੱਛਾ, ਕਿਹੜੇ ਪਿੰਡੋਂ ਆਏ ਹੋ?
ਚੌਕੇ ਤੋਂ ਆਏ ਜੀ।
ਠੀਕ ਹੈ ਜੀ, ਕਿੰਨੇ ਕੁ ਜਾਨਵਰ ਰੱਖਦੇ ਹੋ ਘਰੇ?
ਹੈਗੇ ਆ ਜੀ ਚਾਲੀ ਜਾਨਵਰ, ਚਾਲੀ ਪੰਤਾਲੀ ਜਾਨਵਰ ਹੈਗੇ।
ਅੱਛਾ, ਪਹਿਲਾਂ ਕੀ ਕੰਮ ਕਰਦੇ ਹੋ?
ਮੈਂ ਆਰਮੀ ਚੋਂ ਆਇਆ, ਰਿਟਾਇਰਮੈਂਟ ਹੋ ਕੇ।
ਰਿਟਾਇਰਮੈਂਟ ਹੋ ਗਏ, ਹੁਣ ਬੱਕਰਿਆਂ ਦਾ ਕੰਮ ਸ਼ੁਰੂ ਕੀਤਾ ਫਿਰ?
ਹਾਂਜੀ ਹਾਂਜੀ ਹਾਂਜੀ, ਡੇਢ ਸਾਲ ਹੋ ਗਏ ਤਕਰੀਬਨ।
ਅੱਛਾ, ਕਿਸ ਤਰ੍ਹਾਂ ਦਾ ਕੰਮ ਹੈ?
ਬਹੁਤ ਵਧੀਆ ਕੰਮ ਹੈ ਜੀ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਫਿਰ ਹੁਣ?
ਬਹੁਤ ਵਧੀਆ ਲੱਗ ਰਿਹਾ ਇਹ ਸਾਨੂੰ ਤਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਠੀਕ ਲੱਗਦਾ ਜੀ।
ਤੇ ਘਰੇ ਕਿੰਨੇ ਜਾਨਵਰ ਦੱਸਿਆ ਤੁਸੀਂ?
ਹੈਗੇ ਜੀ ਚਾਲੀ ਪਸ਼ੂ ਹੈਗੇ ਘਰੇ, ਇਹ ਤੋਂ ਇਲਾਵਾ।
ਅੱਛਾ, ਵਧੀਆ ਚੱਲ ਰਿਹਾ? ਕੋਈ ਵੀ ਖਰੀਦ ਵੇਚ ਵਧੀਆ ਹੋ ਰਹੀ ਹੈ?
ਬਹੁਤ ਬਹੁਤ ਵਧੀਆ ਹੋ ਰਿਹਾ।
ਅੱਜ ਜਾਨਵਰ ਵੇਚਣ ਲਈ ਲਿਆਂਦਾ ਇਹ?
ਹਾਂ, ਵੇਚਣ ਲਈ ਲੈਂਦੇ ਯਾਰ।
ਤੇ ਕਿੰਨੀ ਇਹਦੀ?
ਦੋ ਦੋ ਨਮੈਸ ਵਾਲੇ ਬੱਚੇ।
ਠੀਕ ਹੈ, ਇਹਦੇ ਫਿਰ ਡਿਟੇਲ ਕੀ ਹੈ, ਕਿੰਨੇ ਦੰਦ ਦਾ ਇਹ?
ਇਹ ਅੱਠ ਦੰਦ ਹੈ ਜੀ, ਪੂਰੇ ਦੰਦ ਕਰ ਗਏ।
ਪੂਰੇ ਦੰਦ ਦਾ।
ਹਾਂਜੀ ਹਾਂਜੀ।
ਤੇ ਕਿੰਨੀ ਇਹਦੀ ਹਾਈਟ ਹੋਊਗੀ?
ਚਾਲੀ ਪਲੱਸ ਹੈ ਜੀ।
ਚਾਲੀ ਪਲੱਸ।
ਹਾਂਜੀ ਹਾਂਜੀ।
ਵਜਨ ਕਿੰਨਾ ਕੁ ਆਊਗਾ?
ਵਜਨ ਹੈਗਾ ਜੀ ਸੱਤਰ ਪਝੱਤਰ ਦੇ ਲਾਗੇ ਸਾਗੇ।
ਅੱਛਾ, ਦਿਖਾਇਓ ਤੋਰ ਕੇ।
ਹਾਂਜੀ।
ਕਿਸਾਨ ਭਰਾਵੋ, ਦੇਖ ਸਕਦੇ ਹੋ ਵੀਰ ਨੇ ਜਿਹੜੇ ਆਪਣਾ ਜਾਨਵਰ ਲੈ ਕੇ ਆਏ ਨੇ ਤੇ ਬਾਈ ਜੀ ਨੇ ਦੱਸਿਆ ਕਿ ਅਸੀਂ ਫੌਜ ਦੇ ਵਿੱਚੋਂ ਰਿਟਾਇਰਮੈਂਟ ਆ ਜਿਹੜੀ ਉਹ ਲੈ ਲਈ ਹੈ ਤੇ ਹੁਣ ਇਹ ਬੱਕਰਿਆਂ ਦਾ ਕੰਮ ਆ ਜਿਹੜਾ ਉਹ ਆਪਣੇ ਘਰ ਦੇ ਵਿੱਚ ਕਰਦੇ ਨੇ। ਬਹੁਤ ਵਧੀਆ ਗੱਲ ਆ ਕਿਸਾਨ ਭਰਾਵੋ, ਇਸ ਤਰ੍ਹਾਂ ਦੇ ਵੀਰ ਆ ਜਿਹੜੇ ਦੇਸ਼ ਦੀ ਸੇਵਾ ਕਰਕੇ ਇਸ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਆ ਜਿਹੜੇ ਉਹ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ। ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਦੋਨੇ ਤੋਂ ਬਾਈ।
ਕੀ ਨਾਮ ਆ ਤੁਹਾਡਾ?
ਸਰਜੀਤ ਸਿੰਘ।
ਕਿੰਨੇ ਕੁ ਜਾਨਵਰ ਰੱਖਦੇ ਹੋ ਘਰੇ?
ਮੇਰੇ ਕੋਲੇ ਪੰਤਾਲੀ।
ਪੰਤਾਲੀ ਜਾਂ ਨਗ ਨੇ?
ਹਾਂ, ਵੱਡੇ ਵੱਡੇ।
ਬੱਕਰੀਆਂ ਕਿੰਨੀਆਂ ਨੇ?
ਪੰਤਾਲੀ ਬੱਕਰੀਆਂ ਨੇ, ਬੱਕਰੇ ਚਾਰ।
ਬੱਕਰੇ?
ਹੂੰ, ਹਾਂਜੀ ਹਾਂਜੀ।
ਅੱਛਾ, ਇਹ ਬੱਕਰਾ ਵੇਚਣ ਵਾਸਤੇ ਲਿਆਂਦਾ ਅੱਜ? ਅੱਛਾ, ਕਿੰਨੇ ਦੰਦ ਬੱਕਰਾ ਇਹ?
ਇਹ ਪੂਰੇ ਦੰਦ ਆ ਜੀ।
ਅੱਛਾ, ਕੱਦ ਕਿੰਨਾ ਕੁ ਹੋਊਗਾ ਇਹਦਾ?
ਕੱਦ ਨਹੀਂ ਮਿਣਿਆ ਬਾਈ, ਪਤਾ ਨਹੀਂ ਕਿੰਨਾ ਕੁ।
ਕਿਸਾਨ ਭਰਾਵੋ, ਦੇਖ ਸਕਦੇ ਹੋ ਤੁਸੀਂ, ਕੱਦ ਵੀਰ ਜੀਆਂ ਨੇ ਮਿਣਿਆ ਨਹੀਂ ਹੈਗਾ। ਤਕਰੀਬਨ ਚਾਲੀ ਤੋਂ ਬਿਆਲੀ ਇੰਚ ਇਸ ਬੱਕਰੇ ਦਾ ਕੱਦ ਆ ਜਿਹੜਾ ਹੋਵੇਗਾ। ਬੀਟਲ ਕੁਆਲਿਟੀ ਦੇ ਵਿੱਚ ਬੜਾ ਸੋਹਣਾ ਜਾਨਵਰ ਆ ਆਪਣੇ ਆਪ ਦੇ ਵਿੱਚ। ਤੋਰ ਕੇ ਦਿਖਾਓ ਵੀਰੇ। ਕਿਸਾਨ ਵੀਰੋ, ਦੇਖ ਸਕਦੇ ਹੋ ਬੜੇ ਸੋਹਣੇ ਸੋਹਣੇ ਬੱਕਰੇ ਆ ਜਿਹੜੇ ਤੁਹਾਨੂੰ ਇਸ ਮੰਡੀ ਦੇ ਉੱਪਰ ਮਿਲ ਜਾਣਗੇ ਤੇ ਤੁਸੀਂ ਆ ਸਕਦੇ ਹੋ ਜਾਨਵਰ ਖਰੀਦਣ ਵੇਚਣ ਦੇ ਲਈ। ਇਹ ਕੀ ਨਾਮ ਹੈ ਜੀ ਤੁਹਾਡਾ?
ਹਾਕਮ ਸਿੰਘ ਜੀ।
ਅੱਛਾ, ਤੇ ਕਿਹੜੇ ਪਿੰਡੋਂ ਆਏ ਹੋ?
ਹਿੰਮਤਪੁਰਾ ਜੀ।
ਕਿੰਨੇ ਕੁ ਜਾਨਵਰ ਰੱਖਦੇ ਹੋ ਘਰੇ?
ਜਾਨਵਰ ਹੈਗੇ ਚਾਲੀ ਪੰਜਾਹ ਜੀ।
ਇਹ ਜਾਨਵਰ ਬੱਕਰਾ ਵੇਚਣ ਵਾਸਤੇ ਲਿਆਂਦਾ?
ਹਾਂਜੀ।
ਇਹ ਕਿੰਨੇ ਦੰਦ ਬੱਕਰਾ ਗਾ?
ਚਾਰ ਦੰਦ ਆ ਜੀ।
ਕੱਦ ਕਿੰਨਾ ਕੁ ਮਿਣਿਆ ਕਦੇ ਦਾ?
ਕਿੰਨਾ ਦਾ? ਚੁਤਾਲੀ ਇੰਚ ਆ ਜੀ।
ਚੁਤਾਲੀ ਇੰਚ, ਠੀਕ ਹੈ।
ਹਾਂਜੀ।
ਤੇ ਵਜਨ ਕਿੰਨਾ ਕੁ ਹੋਊਗਾ?
ਅੱਸੀ ਨੱਬੇ ਹੈਗਾ ਜੀ।
ਅੱਸੀ ਨੱਬੇ, ਠੀਕ ਹੈ।
ਹਾਂਜੀ।
ਘਰੇ ਬੱਕਰੇ ਕਿੰਨੇ ਨੇ ਆਪਣੇ?
ਹੈਗੇ ਆ ਜੀ ਪੰਜ ਸੱਤ ਹੋਰ ਘਰੇ।
ਅੱਛਾ, ਕਿੰਨੀ ਕੀਮਤ ਮੰਗਦੇ ਹੋ ਇਹਦੀ?
ਇਹਦੀ ਡੇਢ ਲੱਖ ਰੁਪਈਆ ਮੰਗਦੇ ਆ ਜੀ।
ਅੱਛਾ, ਡੇਢ ਲੱਖ ਮੰਗ ਰਹੇ ਹੋ, ਵਿਕ ਜੂਗਾ ਇੰਨੇ ਦਾ? ਬਾਅਦ ਘੱਟ ਹੋ ਸਕਦੀ ਆ?
ਹਾਂਜੀ, ਹੋ ਸਕਦੀ ਹੈ ਜੀ।
ਪਹਿਲਾਂ ਬੱਕਰੇ ਵੇਚੇ ਨੇ ਜੀ?
ਹਾਂਜੀ।
ਕਿੰਨੀ ਕਿੰਨੀ ਕੀ ਕੀਮਤ ਦੇ ਵੇਚੇ ਨੇ ਪਹਿਲਾਂ?
ਕੋਈ ਅੱਸੀ ਹਜ਼ਾਰ ਦਾ, ਕੋਈ ਨੱਬੇ ਦਾ, ਕੋਈ ਲੱਖ ਦਾ, ਇੱਕ ਇੱਕ ਲੱਖ ਵੀਹ ਹਜ਼ਾਰ ਦਾ ਵੇਚਿਆ ਸੀਗਾ ਜੀ।
ਅੱਛਾ, ਤੋਰ ਕੇ ਦਿਖਾਓ ਇਹਨੂੰ ਮਾੜਾ ਜਿਹਾ।
ਹਾਂ।
ਕਿਸਾਨ ਭਰਾਵੋ, ਦੇਖ ਸਕਦੇ ਹੋ ਬੜੇ ਸੋਹਣੇ ਕੁਆਲਿਟੀ ਦਾ ਇਹ ਜਾਨਵਰ ਆ, ਬੜਾ ਉੱਚਾ ਲੰਮਾ ਜਾਨਵਰ, ਹੈਵੀ weight ਅਤੇ ਹੋਰ ਵੀ ਕੱਦ ਕਰੂਗਾ ਤੇ weight ਵੀ ਹੋਰ ਕਰੂਗਾ। ਬੜੇ ਸੋਹਣੇ ਜਾਨਵਰ ਇਹਨਾਂ ਵੀਰਾਂ ਦੇ ਪਾਸ ਹਨ। ਬਾਈ ਜੀ ਇੱਧਰ ਖੜੇ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਗੁਰਮੇਲ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਵਾਹਿਗੁਰੂ ਕੋਠੇ।
ਅੱਛਾ ਜੀ, ਕਿਹੜੇ ਜ਼ਿਲ੍ਹੇ 'ਚ ਪੈਂਦਾ?
ਬਰਨਾਲਾ।
ਅੱਛਾ, ਜਾਨਵਰ ਵੇਚਣ ਦੇ ਵਾਸਤੇ ਲਿਆਂਦਾ। ਇਹ ਬਰੀਡਰ ਹੈ ਜਾਂ ਖੱਸੀ ਹੈ ਜੀ?
ਖੱਸੀ ਹੈ ਜੀ।
ਅੱਛਾ, ਕਿੰਨਾ ਵਜਨ ਹੋਊਗਾ ਇਹਦਾ?
ਇਹ 'ਚ ਪਚਾਸੀ ਕਿੱਲੋ ਹੈ ਜੀ।
ਅੱਛਾ ਜੀ, ਤੇ ਕਿੰਨੀ ਹਾਈਟ ਹੋਊਗੀ ਤੁਹਾਡੀ, ਕੱਦ ਕਿੰਨਾ ਹੋਊਗਾ?
ਕੱਦ ਤਾਂ ਨਹੀਂ ਪਤਾ ਜੀ।
ਅੱਛਾ, ਦੰਦ ਕਿੰਨੇ ਹੋ ਗਿਆ?
ਅੱਠ ਜੀ।
ਅੱਛਾ, ਤੇ ਕਿੰਨੀ ਕੀਮਤ ਮੰਗ ਰਹੇ ਹੋ ਇਹਦੀ, ਵੇਚਣ ਵਾਸਤੇ ਲਿਆਂਦਾ?
ਹਾਂਜੀ, ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਹਾਂ।
ਕਿੱਥੇ ਤੱਕ ਛੱਡ ਦੋਗੇ ਫਿਰ?
ਕੋਈ ਪਤਾ ਲੱਗੂ ਬੰਦੇ ਨੂੰ ਆ ਜਾਣ ਦੇ।
ਅੱਛਾ, ਰੇਟ ਲੱਗਿਆ ਹੁਣ ਕੋਈ ਥੋੜ੍ਹਾ ਬਹੁਤਾ?
ਨਾ, ਕੁਛ ਨਹੀਂ ਲੱਗਿਆ ਜੀ।
ਹਾਲੇ ਲੱਗਿਆ ਨੀਗਾ। ਠੀਕ ਹੈ ਵੀਰ ਜੀ, ਤੋਰ ਕੇ ਦਿਖਾਓ ਥੋੜ੍ਹਾ ਜਿਹਾ ਉੱਧਰ ਨੂੰ।
ਭਰਾਵਾਂ ਨੇ ਪਰਚੀਆਂ ਲੈਤੀਆਂ ਰਿੰਗ ਦੇ ਵਿੱਚ ਬੱਚੇ ਪਾਉਣ ਲਈ। ਜਿਹੜੀ ਸਭ ਤੋਂ ਛੋਟੀ ਕੈਟਾਗਰੀ ਛੋਟੇ ਬੱਚਿਆਂ ਦੀ ਆ ਪੰਦਰਾਂ ਤੋਂ ਸਤਾਰਾਂ ਕੇਜੀ ਦੇ ਵਿੱਚ, ਉਹ ਰਿੰਗ ਦੇ ਵਿੱਚ ਲੈ ਕੇ ਪਹੁੰਚੋ ਜੀ, ਤਾਂ ਕਿ ਮੁਕਾਬਲਾ ਜਿਹੜਾ ਉਹ ਸ਼ੁਰੂ ਕਰ ਮੁਕਾਬਲਾ ਉਹ
ਮੱਖਣ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਸ਼ੁਰੂ ਕਰ ਸਕੀਏ।
ਜੋਗੇ ਤੋਂ ਜੀ।
ਕਿੰਨੇ ਕੁ ਜਾਨਵਰ ਰੱਖਦੇ ਹੋ ਘਰੇ?
ਅੱਜ ਪੰਧੇਰ ਸਾਹਿਬ ਦੀ ਮਿਹਰਬਾਨੀ ਸਦਕਾ
ਘਰੇ ਹੈਗਾ ਪੰਦਰਾਂ ਸੋਲਾਂ ਬੱਕਰੀਆਂ।
ਬੱਕਰਾ ਵੇਚਣ ਵਾਸਤੇ ਲਿਆਂਦਾ?
ਇੱਥੇ ਰੌਣਕ ਲੱਗੀ ਆ।
ਹਾਂ ਜੀ।
ਕਿੰਨੀ ਕੀਮਤ ਮੰਗਦੇ ਹੋ?
ਦੂਰੋਂ ਦੂਰੋਂ
ਤੀਹ ਹਜ਼ਾਰ।
ਅੱਛਾ, ਇਹਦਾ ਕੱਦ ਕਿੰਨਾ ਮਿਣਿਆ?
ਨਵੀਆਂ ਨਵੀਆਂ ਰੂਹਾਂ, ਜੋ ਸਤਿਕਾਰਯੋਗ ਸਾਡੇ ਵੀਰ
ਕੱਦ ਨਹੀਂ ਮੰਗਦੇ ਮੁੰਡੇ ਦਾ।
ਅੱਛਾ, ਕਿੰਨੀ ਉਮਰ ਦਾ ਬੱਚਾ?
ਫਤਿਹਪੁਰੀਆ ਜੀ ਜੋ ਡੱਬ ਵਾਲੀ ਲੈਣ ਮੰਡੀ ਲਾਉਂਦੇ ਆ,
ਉਮਰ ਪੂਰੇ ਹੀ ਹੋਊਗਾ ਮੈਨੂੰ ਲੱਗਦਾ।
ਦੰਦ ਪੂਰੇ ਦੰਦ ਹੈ?
ਉਹ ਵੀ ਇੱਥੇ ਪਹੁੰਚੇ ਆ। ਅੰਬਾਲਾ ਤੋਂ ਭਰਾ, ਸਾਰੇ ਹੀ
ਪੂਰੇ ਦੰਦ ਹੈ।
ਪੂਰੇ ਦੰਦ ਹੀ ਹੈ।
ਕਿਸਾਨ ਵੀਰ ਜੋ
ਹੂੰ।
ਅੱਛਾ, ਤੋਰ ਕੇ ਦਿਖਾਓ ਇਹਨੂੰ।
ਉਹਨਾਂ ਦੀ ਬਦੌਲਤ ਦਰਸ਼ਨ ਕਰਨ ਤੇ ਜੋ ਨਸੀਬ ਹੋਇਆ ਸਾਨੂੰ ਪੰਧੇਰ ਸਾਹਿਬ ਜੀ ਦੇ ਸਦਕਾ, ਇੱਥੇ ਜੋ ਅੱਜ ਪੰਧੇਰਾਂ ਦੇ ਵਿੱਚ ਇੱਕ ਰੌਣਕ ਲੱਗੀ ਆ,
ਲਓ।
ਸੋ ਕਿਸਾਨ ਭਰਾਵੋ, ਅਸੀਂ ਨੇ ਤੁਹਾਨੂੰ ਦਿਖਾਏ ਨੇ ਪੰਧੇਰਾਂ bakra mandi ਦੇ ਵਿੱਚ ਕਿਸ ਤਰ੍ਹਾਂ ਦੇ ਵੱਡੇ ਬੱਕਰੇ ਆ ਜਿਹੜੇ ਉਹ ਆਏ ਨੇ।
ਮੰਡੀ ਲੱਗੀ ਆ, ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਮੰਡੀ ਮੇਲੇ ਜੋ ਲੱਗਣੇ ਚਾਹੀਦੇ ਆ, ਇਹਦੇ ਨਾਲ ਹੀ ਜੋ ਨਵੇਂ ਕਿਸਾਨ ਹੈ ਉਹ ਉਤਸ਼ਾਹਤ ਹੁੰਦੇ ਆ, ਕਿਉਂਕਿ ਜਿੰਨੀ ਦੇਰ ਤੱਕ ਜੋ ਨਵੇਂ ਨੌਜਵਾਨ ਵਰਗ ਨੇ, ਕਿਉਂਕਿ ਸਰਕਾਰਾਂ ਨੇ ਕਿਸਾਨੀ ਨੂੰ ਖਾ ਰੱਖਿਆ, ਹਰ ਵਰਗ ਨੂੰ ਖਾ ਰੱਖਿਆ, ਇਸ ਕਰਕੇ ਆਪਾਂ ਨੂੰ ਖੁਦ ਹੀ ਆਪਣੇ ਉਪਰਾਲੇ ਕਰਨੇ ਚਾਹੀਦੇ ਆ।
ਕਿਸਾਨ ਭਰਾਵੋ, ਜੇ ਤੁਸੀਂ ਨੇ ਬੱਕਰੇ ਖਰੀਦਣੇ ਹੋਣ ਜਾਂ ਵੇਚਣੇ ਹੋਣ, ਪੰਧੇਰਾ ਮੰਡੀ ਦੇ ਵਿੱਚ ਤੁਸੀਂ ਆ ਸਕਦੇ ਹੋ, ਖਰੀਦ ਵੇਚ ਜਿਹੜੀ ਉਹ ਕਰ ਸਕਦੇ ਹੋ। ਪੰਧੇਰਾ ਪਿੰਡ ਹੈ ਜਿਹੜਾ ਧਨੌਲਾ ਭੀਖੀ ਰੋਡ ਦੇ ਉੱਪਰ ਪੈ ਜਾਂਦਾ, ਬਾਰਾਂ ਬਾਰਾਂ ਕਿਲੋਮੀਟਰ ਦਾ ਦੋਵਾਂ ਪਾਸਿਆਂ ਤੋਂ ਫਰਕ ਹੈਗਾ। ਸੋ ਕਿਸਾਨ ਭਰਾਵੋ, ਵੀਡੀਓ ਕਿਸ ਤਰ੍ਹਾਂ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਤੁਹਾਡਾ ਆਪਣਾ YouTube channel Ilti Lana T V subscribe ਜ਼ਰੂਰ ਕਰਨਾ। ਧੰਨਵਾਦ।
ਪੰਦਰਾਂ ਤੋਂ ਸਤਾਰਾਂ ਕੇ ਜੀ।